Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸ਼ਿਕੰਜਾ, ਕਿਉਂਕਿ ਇਹ ਪਹਿਲਾ ਨਹੀਂ ਕਿ ਰੁਕਣ ਵਾਲਾ ਸਿਲਸਿਲਾ ਨਹੀਂ ਹੈ, ਹੁਣ ਲਗਾਤਾਰ ਸਿਲਸਿਲਾ, ਲਗਾਤਾਰ ਕੜੀ ਪਰ ਤੜੀ ਜਿਹੜੀ ਹੈ, ਲਗਾਤਾਰ ਅਮਰੀਕਾ ਦੇ ਵੱਲੋਂ ਵੱਖ-ਵੱਖ ਦੇਸ਼ ਦੇ ਲਈ ਜਿਹੜੇ ਲੋਕ ਹੈ ਜੋ ਇਨਲੀਗਲ ਤਰੀਕੇ ਨਾਲ ਰਹਿੰਦੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ।
ਅਮਰੀਕਾ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਭਾਰਤੀਆਂ ਨੂੰ ਅੱਜ ਅ, ਜਿਹੜਾ ਡਿਪੋਰਟ ਕਰ ਦਿੱਤਾ ਗਿਆ ਤੇ ਥੋੜੀ ਦੇਰ ਦੇ ਵਿੱਚ ਹੀ ਅੰਮ੍ਰਿਤਸਰ ਏਅਰਪੋਰਟ ਤੇ ਉਹ ਭਾਰਤੀ ਪੁੱਜਣਗੇ। ਕਰੀਬ ਇੱਕ ਸੌ ਚਾਰ ਭਾਰਤੀ ਉਸ ਦੇ ਵਿੱਚ ਸ਼ਾਮਲ ਹੈ, ਜਿਸ ਦੇ ਵਿੱਚ ਔਰਤਾਂ ਤੇ ਬੱਚੇ ਵੀ ਸ਼ਾਮਲ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਥੋੜੀ ਦੇਰ ਦੇ ਵਿੱਚ ਹੀ ਉਹ ਭਾਰਤੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਰਹਿ ਰਹੇ ਸੀ ਤੇ ਟਰੰਪ ਦੀ ਸਰਕਾਰ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਇਹਨਾਂ ਨੂੰ ਡਿਪੋਰਟ ਕੀਤਾ ਗਿਆ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਹੋਰ ਵੀ ਇਹੋ ਜਿਹੇ ਕਈ ਭਾਰਤੀ ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਹੈ, ਉਹਨਾਂ ਨੂੰ ਵੀ ਜਲਦ ਡਿਪੋਰਟ ਕੀਤਾ ਜਾਏਗਾ। ਸੋ ਸਾਡੇ ਨਾਲ ਸੀਨੀਅਰ ਪੱਤਰਕਾਰ ਜਿਹੜੇ ਭਰਤ ਸ਼ਰਮਾ ਮੌਜੂਦ ਹੈ। ਭਰਤ ਜੀ, ਕਿਵੇਂ ਮੰਨਦੇ ਹੋ ਤੁਸੀਂ ਕਿ ਜਿਹੜਾ ਡਿਪੋਰਟ ਕੀਤਾ ਗਿਆ, ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੋਰ ਵੀ ਕਈ ਅ, ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ, ਉਹ ਵੀ ਵਾਪਸ ਉਹਨਾਂ ਨੂੰ ਵੀ ਭਾਰਤ ਭੇਜਿਆ ਜਾ ਸਕਦਾ?
ਸੋ ਬਿਲਕੁਲ ਅਮਿਤ ਜੀ, ਤੁਹਾਨੂੰ ਦੱਸੀ, ਜਦੋਂ ਦੇ ਅਮਰੀਕਾ ਦੇ ਰਾਸ਼ਟਰਪਤੀ ਬਣੇ ਡੋਨਲਡ ਟਰੰਪ, ਉਹਨਾਂ ਨੇ ਸਾਫ਼ ਪਹਿਲੀ ਗੱਲ ਇਹੀ ਕਹੀ ਹੈ ਕਿ ਜਿਹੜੇ ਵੀ ਮੇਰੇ ਦੇਸ਼ ਯਾਨੀ ਕਿ ਯੂ ਐਸ ਏ ਵਿੱਚ ਇਨਲੀਗਲ ਤਰੀਕੇ ਦੇ ਨਾਲ ਲੋਕ ਰਹਿ ਰਹੇ ਨੇ ਆ, ਭਾਵੇਂ ਉਹ ਕਿਸੇ ਵੀ ਦੇਸ਼ ਦੇ ਹੋਏ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਜੇ ਇੰਡੀਆ ਦੀ ਗੱਲ ਕਰੀ, ਆਂਕੜੇ ਵਾਈਜ਼ ਗੱਲ ਕਰੀਏ, ਅਠਾਰਾਂ ਹਜ਼ਾਰ ਜਿਹੜਾ ਆਂਕੜਾ ਅਮਰੀਕਾ ਦੇ ਸਰਕਾਰ ਵੱਲੋਂ ਬਣਾ ਲਿੱਤਾ ਗਿਆ ਕਿ ਜਿਹੜੇ ਇਨਲੀਗਲ ਤਰੀਕੇ ਨਾਲ ਯੂ ਐਸ ਏ ਵਿੱਚ ਰਹਿ ਰਹੇ, ਜਿਸ ਦਾ ਜਿਹੜਾ ਪਹਿਲਾ ਵਿਮਾਨ ਜਿਹੜਾ, ਕਿਉਂਕਿ ਪਹਿਲੀ ਵਾਰ ਹੋਵੇਗਾ ਕਿ ਆਰਮੀ ਇੰਡੀਆ ਅਮਰੀਕਾ ਦੀ ਆਰਮੀ ਦਾ ਜਿਹੜਾ ਜਹਾਜ਼ ਵਰਤਿਆ, ਕਿਉਂਕਿ ਪਹਿਲੇ ਵੀ ਪਿਛਲੇ ਸਾਲ ਦੀ ਗੱਲ ਕਰੀਏ, ਜਦੋਂ ਜੋ ਬਿਡਨ ਰਾਸ਼ਟਰਪਤੀ ਸੀਗੇ ਅਮਰੀਕਾ ਦੇ, ਤਦ ਵੀ ਗਿਆਰਾਂ ਸੌ ਜਿਹੜੇ ਇਨਲੀਗਲ ਲੋਕ ਸੀਗੇ, ਪ੍ਰਵਾਸੀ ਸੀਗੇ ਜੋ ਉੱਥੇ ਰਹਿੰਦੇ ਸੀਗੇ, ਉਹਨਾਂ ਨੂੰ ਚਾਰਟਰਡ ਪਲੇਨ ਦੇ ਰਾਹੀਂ ਭੇਜਿਆ ਗਿਆ ਸੀਗਾ। ਪਰ ਪਹਿਲੀ ਵਾਰ ਹੋਵੇਗਾ ਕਿ ਖੁਦ ਹੁਣ ਅਮਰੀਕਾ ਦਾ ਜਹਾਜ਼ ਇਸਤੇਮਾਲ ਕੀਤਾ ਗਿਆ ਵਾ ਉਹਨਾਂ ਦੇ ਵੱਲੋਂ। ਕੱਲ੍ਹ ਸੈਨ ਐਂਟੋਨੀਓ ਤੋਂ ਉਹ ਰਵਾਨਾ ਹੋਇਆ ਸੀਗਾ ਭਾਰਤ ਦੇ ਲਈ, ਤਾਂ ਹੁਣ ਕਿਹਾ ਜਾ ਰਿਹਾ ਡੇਢ ਵਜੇ ਤੱਕ ਜਿਹੜਾ ਲੈਂਡ ਹੋਵੇਗਾ। ਇੱਕ ਵੱਡੀ ਅਪਡੇਟ ਦੇ ਦਈਏ ਕਿ Amritsar Airport Authority of the India ਦੇ ਵੱਲੋਂ ਵੀ ਉਸ ਵਿਮਾਨ ਨੂੰ ਪਰਮਿਸ਼ਨ ਦੇ ਦਿੱਤੀ ਗਈ ਹੈ ਤੇ ਕੁਛ ਹੀ ਸਮੇਂ ਤੇ ਉਹ ਲੈਂਡ ਹੋਵੇਗਾ। ਤੇ ਇੱਕ ਸੌ ਚਾਰ ਜਿਹੜੇ ਲੋਕ ਦੱਸੇ ਜਾ ਰਹੇ ਹੈਗੇ, ਜਿਨ੍ਹਾਂ ਵਿੱਚੋਂ ਅਠਾਰਾਂ ਸਾਲ ਤੋਂ ਘੱਟ ਜਿਹੜੇ ਨੇ ਉਹਨਾਂ ਦੀ ਬਾਰਾਂ ਤਾਦਾਦ ਦੱਸੀ ਜਾ ਰਹੀ ਹੈ ਤੇ ਚੌਵੀ ਤੋਂ ਪੱਚੀ ਮਹਿਲਾਵਾਂ ਵੀ ਵਿੱਚ ਦੱਸੀ ਜਾ ਰਹੀ ਹੈਗੀ ਆ। ਪਰ ਅਮਿਤ, ਜਿਸ ਤਰ੍ਹਾਂ ਤੁਸੀਂ ਸਵਾਲ ਕੀਤਾ ਸੀਗਾ ਕਿ ਸ਼ਿਕੰਜਾ, ਕਿਉਂਕਿ ਇਹ ਪਹਿਲਾ ਨਹੀਂ ਕਿ ਰੁਕਣ ਵਾਲਾ ਸਿਲਸਿਲਾ ਨਹੀਂ ਹੈ, ਹੁਣ ਲਗਾਤਾਰ ਸਿਲਸਿਲਾ, ਲਗਾਤਾਰ ਕੜੀ ਪਰ ਤੜੀ ਜਿਹੜੀ ਹੈ, ਲਗਾਤਾਰ ਅਮਰੀਕਾ ਦੇ ਵੱਲੋਂ ਵੱਖ-ਵੱਖ ਦੇਸ਼ ਦੇ ਲਈ ਜਿਹੜੇ ਲੋਕ ਹੈ ਜੋ ਇਨਲੀਗਲ ਤਰੀਕੇ ਨਾਲ ਰਹਿੰਦੇ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ। ਪਰ ਵੱਡਾ ਸਵਾਲ ਇਹ ਵਾ ਕਿ ਹੁਣ ਜਿਹੜੇ ਲੋਕ ਇੱਕ ਸੌ ਚਾਰ ਜਿਹੜੇ ਆ ਰਹੇ ਨੇ, ਪਹਿਲਾਂ ਤਾਂ ਉਹਨਾਂ ਦਾ ਪੂਰੀ ਹਿਸਟਰੀ ਚੈੱਕ ਕੀਤੀ ਜਾਵੇਗੀ, ਪੂਰੇ ਕਾਗਜ਼ਾਤ ਚੈੱਕ ਕੀਤੇ ਜਾਣਗੇ ਕਿ ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਤੇ ਨਹੀਂ ਹੈ। ਜੇਕਰ ਕੋਈ ਕ੍ਰਿਮੀਨਲ ਰਿਕਾਰਡ ਹੈ ਤਾਂ ਉਹਨਾਂ ਨੂੰ ਅਰੈਸਟ ਵੀ ਕੀਤਾ ਜਾ ਸਕਦਾ। ਪਰ ਜਿਹੜੇ ਲੋਕ ਸੀ ਜੋ ਸੁਨਹਿਰੇ ਸੁਪਨੇ ਸੋਚ ਕੇ ਅਮਰੀਕਾ ਗਏ ਸੀਗੇ, ਪੈਂਤੀ ਤੋਂ ਚਾਲੀ ਲੱਖ ਰੁਪਏ ਉਹਨਾਂ ਏਜੰਟਾਂ ਨੂੰ ਦਿੱਤਾ ਸੀਗਾ ਕਿ ਸੁਪਨੇ ਜ਼ਰੂਰ ਵੱਡੇ ਵੱਡੇ ਵਿਖਾਏ ਸੀਗੇ, ਤੁਹਾਡਾ ਫਿਊਚਰ ਬਰਾਈਟ ਹੋਏਗਾ। ਪਰ ਹੁਣ ਡੋਨਲਡ ਟਰੰਪ ਵੱਲੋਂ ਜੋ ਵੱਡਾ ਫੈਸਲਾ ਲਿੱਤਾ ਗਿਆ, ਉਸ ਤੋਂ ਬਾਅਦ ਹੁਣ ਕਹਿ ਸਕਦੇ ਹਾਂ ਕਿ ਜਿਹੜੇ ਫਰਜ਼ੀ ਏਜੰਟ ਗਏ ਹੈਗੇ ਨੇ, ਉਹਨਾਂ ਤੇ ਵੀ ਜਿਹੜਾ ਪੰਜਾਬ ਸਰਕਾਰ ਜਾਂ ਹੋਰ ਜਿਹੜੀ ਸਰਕਾਰ ਆ ਭਾ- ਭਾਰਤ ਦੀ ਵੱਖ-ਵੱਖ ਸੂਬਿਆਂ ਦੀ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਹੁਣ ਉਹਨਾਂ ਤੇ ਵੀ ਜਿਹੜਾ ਸ਼ਿਕੰਜਾ ਕੱਸਿਆ ਜਾਵੇਗਾ। ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਨੇ ਸਾਫ਼ ਕਹਿ ਦਿੱਤਾ ਸੀਗਾ, ਸੀਪੀ ਸਾਹਿਬ ਜਿਹੜੇ ਅੰਮ੍ਰਿਤਸਰ ਦੇ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨੇ ਵੀ ਸਾਫ਼ ਕਿਹਾ ਸੀਗਾ ਕਿ ਬਖਸ਼ਿਆ ਹੁਣ ਕਿਸੇ ਨੂੰ ਨਹੀਂ ਜਾਏਗਾ, ਕਿਉਂਕਿ ਜਿਹੜੇ ਲੋਕ ਆ ਰਹੇ ਨੇ, ਪੈਂਤੀ ਚਾਲੀ ਲੱਖ ਰੁਪਏ ਲਾ ਕੇ ਉਹ ਗਏ ਸੀਗੇ, ਸੁਪਨਾ ਜ਼ਰੂਰ ਵੱਡੇ ਵੱਡੇ ਵੇਖੇ ਸੀਗੇ, ਪਰ ਹੁਣ ਕਿਤੇ ਨਾ ਕਿਤੇ ਇਨਲੀਗਲ ਤਰੀਕੇ ਨਾਲ ਗਏ ਸੀਗੇ, ਪਰ ਜਿਸ ਕਰਕੇ ਉਹਨਾਂ ਅਮਰੀਕਾ ਸਰਕਾਰ ਦੇ ਵੱਲੋਂ ਉਹਨਾਂ ਨੂੰ ਬਖਸ਼ਿਆ ਨਹੀਂ ਗਿਆ। ਤੇ ਹੁਣ
ਕੀ ਕੀ ਲੱਗਦਾ ਕਿ ਸਭ ਤੋਂ ਜ਼ਰੂਰੀ ਹੈ ਜਿਹੜੀ ਇਸ ਮਾਮਲੇ ਦੇ ਵਿੱਚ ਕਾਰਵਾਈ ਕਾਰਵਾਈ ਕਿਉਂਕਿ ਸਿਰਫ ਅਮਰੀਕਾ ਨਹੀਂ ਹੈ ਜਿੱਥੇ ਗੈਰ ਕਾਨੂੰਨੀ ਤਰੀਕੇ ਨਾਲ ਭਾਰਤੀ ਗਈ ਹੈ, ਹੋਰ ਵੀ ਕਈ ਇਹੋ ਜਿਹੇ ਦੇਸ਼ ਹੈ ਜਿੱਥੇ ਗੈਰ ਕਾਨੂੰਨੀ ਤਰੀਕੇ ਨਾਲ ਅੱਜ ਵੀ ਡੰਕੀ ਦੇ ਰੂਪ ਦੇ ਵਿੱਚ ਜਾਂਦੇ।
ਸੋ ਬਿਲਕੁਲ ਬਿਲਕੁਲ ਅਮਿਤ, ਇਸ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ ਕਿ ਜਦ ਵੀ ਕੋਈ ਬੱਚਾ ਹੁੰਦਾ, ਸੁਪਨਾ ਹੁੰਦਾ ਕਿ ਉਹ ਬਾਹਰ ਜਾਵੇ ਤੇ ਮਾਪੇ ਉਸ ਨੂੰ ਸਪੋਰਟ ਕਰਦੇ ਆ ਤੇ ਮਾਪੇ ਕਹਿੰਦੇ ਆ ਕਿ ਤੂੰ ਸਾਡੇ ਕੋਲ ਪੈਸੇ ਲੈ, ਤੂੰ ਜਾ। ਉੱਥੋਂ ਹੀ ਕੜੀ ਜਿਹੜੀ ਆ ਉਹ ਰੁਕਣੀ ਚਾਹੀਦੀ ਹੈ। ਜੇਕਰ ਕਿਸੇ ਬੱਚੇ ਨੇ ਵੀ ਬਾਹਰ ਜਾਣਾ, ਉਹ ਲੀਗਲ ਤਰੀਕੇ ਨਾਲ ਜਾਵੇ, ਵੀਜ਼ਾ ਲੈ ਕੇ ਜਾਵੇ, ਆਇਲਸ ਕਲੀਅਰ ਕਰਕੇ ਜਾਵੇ, ਤਾਂ ਹੀ ਉਹ ਬਾਹਰ ਜਾਵੇ, ਇਲੀਗਲ ਤਰੀਕੇ ਨਾਲ ਨਾ ਜਾਵੇ। ਤੇ ਮਾਪਿਆਂ ਨੂੰ ਪੂਰਾ ਚਾਹੀਦਾ ਕਿ ਇਸ ਤਰ੍ਹਾਂ ਕਿਸੇ ਵੀ ਬੱਚੇ ਦਾ ਸਾਥ ਨਾ ਦਿੱਤਾ ਜਾਵੇ, ਕਿਉਂਕਿ ਜੇ ਇਲੀਗਲ ਤਰੀਕੇ ਨਾਲ ਜਾਣਾ, ਲਾਸਟ ਤੇ ਇਫੈਕਟ ਜਿਹੜਾ ਉਸ ਬੱਚੇ ਨੂੰ ਤੇ ਉਸ ਪਰਿਵਾਰ ਨੂੰ ਹੀ ਹੋਣਾ ਹੋਏਗਾ। ਕਿਉਂਕਿ ਜਿਹੜੇ ਇੱਕ ਸੌ ਚਾਰ ਜਿਹੜੇ ਲੋਕ ਆ ਰਹੇ ਨੇ ਭਾਰਤ ਦੇ ਵੱਖ-ਵੱਖ ਹਿੱਸਿਆਂ ਨਾਲ ਸੰਬੰਧਿਤ, ਚਾਹੇ ਪੰਜਾਬ ਹੋਵੇ, ਹਰਿਆਣਾ ਹੋਵੇ, ਯੂਪੀ ਹੋਵੇ, ਗੁਜਰਾਤ ਹੋਵੇ, ਚੰਡੀਗੜ੍ਹ ਹੋਵੇ, ਉਹਨਾਂ ਨੇ ਸੋਚਿਆ ਨਹੀਂ ਸੀ ਕਿ ਅਸੀਂ ਡਿਪੋਰਟ ਹੋ ਜਾਵਾਂਗੇ। ਉਹਨਾਂ ਨੇ ਇਹੀ ਸੋਚਿਆ ਸੀ ਸੁਪਨਾ ਬਣਾਉਣ ਜਾਵਾਂਗੇ, ਵਧੀਆ ਫਿਊਚਰ ਬਣਾਉਣ ਜਾਵਾਂਗੇ, ਪਰ ਹੁਣ ਆ ਰਹੇ ਨੇ, ਡੇਢ ਵਜੇ ਤੱਕ ਉਹ ਆ ਜਾਣਗੇ। ਤੇ ਕਹਿ ਸਕਦੇ ਕਿ ਵੱਡੀ ਚੁਣੌਤੀ ਭਾਰਤੀਆਂ ਲਈ ਵੀ ਹੈਗੀ, ਭਾਰਤ ਸਰਕਾਰ ਦੇ ਲਈ ਹੈ ਕਿ ਉਹਨਾਂ ਦਾ ਫਿਊਚਰ ਹੁਣ ਕੀ ਹੋਵੇਗਾ, ਕਿਉਂਕਿ ਇੰਨਾ ਕੁਛ ਲਾ ਕੇ ਗਏ ਆ, ਉਹ ਹੁਣ ਕਰਨਗੇ ਕੀ, ਕਿਉਂਕਿ ਉਹਨਾਂ ਦਾ ਪਾਸਪੋਰਟ ਵੀ ਨਹੀਂ ਹੈਗਾ, ਪਾਸਪੋਰਟ ਨਵਾਂ ਬਣੇਗਾ। ਸੋ ਕਹਿ ਸਕਦੇ ਡੇਢ ਵਜੇ ਫਲਾਈਟ ਲੈਂਡ ਹੋਣੀ ਆ ਤੇ ਚਾਰ ਤੋਂ ਪੰਜ ਘੰਟੇ ਅੰਦਰ ਲੱਗ ਸਕਦੇ ਆ, ਪ੍ਰੋਪਰ ਉਹਨਾਂ ਦੀ ਵੈਰੀਫਿਕੇਸ਼ਨ ਹੋਵੇਗੀ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਜਿਹੜੀ ਪੁਲਿਸ ਹੈ ਜ਼ਿਲ੍ਹਿਆਂ ਦੀ, ਉਹ ਇੱਥੇ ਪਹੁੰਚ ਚੁੱਕੀ ਹੈ। ਚਾਹੇ ਗੱਲ ਕਰੀਏ ਜਲੰਧਰ ਦੀ ਪੁਲਿਸ ਇੱਥੇ ਪਹੁੰਚ ਚੁੱਕੀ ਹੈ, ਨਵਾਂ ਸ਼ਹਿਰ ਦੇ ਇੱਥੇ ਪੁਲਿਸ ਪਹੁੰਚ ਚੁੱਕੀ ਹੈ, ਲੁਧਿਆਣਾ ਦਿਹਾਤੀ ਯਾਨੀ ਕਿ ਜਗਰਾਉਂ ਦੀ ਪੁਲਿਸ ਇੱਥੇ ਪਹੁੰਚ ਚੁੱਕੀ ਹੈ। ਸੋ ਪੁਲਿਸ ਜਿਹੜੀ ਹੈ ਉਹ ਲੋਕਾਂ ਨੂੰ ਐਸਕੋਰਟ ਕਰੇਗੀ। ਟੈਕਸੀਆਂ ਜਿਹੜੀਆਂ ਪਹੁੰਚ ਚੁੱਕੀਆਂ ਕਿ ਜਿਹੜੇ ਯੂਪੀ ਹਰਿਆਣਾ ਤੋਂ ਟੈਕਸੀ ਵੀ ਇੱਥੇ ਪਹੁੰਚ ਚੁੱਕੀ ਹੈ। ਤੇ ਇਹ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਦੇ ਦੋ ਜਣੇ ਦੱਸੇ ਜਾ ਰਹੇ, ਕਿਉਂਕਿ ਲਿਸਟ ਜਿਹੜੀ ਹੁਣ ਮੀਡੀਆ ਤੇ ਵੀ ਵਾਇਰਲ ਹੋ ਚੁੱਕੀ ਹੈ, ਇੱਕ ਸੌ ਚਾਰ ਜਣੇ ਲਿਸਟ ਨੇ, ਜੋ ਬੱਚੇ ਵੀ ਸ਼ਾਮਿਲ ਨੇ ਅਠਾਰਾਂ ਸਾਲ ਤੇ ਘੱਟ ਜੇ, ਤੇ ਚੌਵੀ ਜਿਹੜੀ ਮਹਿਲਾਵਾਂ ਵੀ ਸ਼ਾਮਿਲ ਆ। ਸੋ ਕਿਤੇ ਨਾ ਕਿਤੇ ਇੱਕ ਵੱਡੀ ਗੱਲ ਦੱਸਦੇ ਅਮਿਤ ਕਿ ਅੱਠ ਤੇ ਦਸ ਫਰਵਰੀ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਦਾ ਯੂ ਐਸ ਏ ਵਿੱਚ ਦੌਰਾ ਵੀ ਹੈ। ਸੋ ਜਿਹੜੇ ਭਾਰਤ ਦੇ ਫੋਰਨ ਮਿਨਿਸਟਰ ਨੇ ਜੈ ਸ਼ੰਕਰ, ਉਹਨੇ ਸਾਫ਼ ਕਹਿ ਦਿੱਤਾ ਕਿ ਜੋ ਵੀ ਸਹੀ ਹੋਵੇਗਾ ਉਹਨਾਂ ਵੱਲੋਂ ਉਹੀ ਕੀਤਾ ਜਾਵੇਗਾ। ਸੇ ਬਿਲਕੁਲ, ਕਿਉਂਕਿ ਹੁਣ ਆ ਤਾਂ ਜ਼ਰੂਰ ਰਹੇ ਆ, ਪਰ ਲਗਾਤਾਰ ਇਸ ਤਸਵੀਰਾਂ ਵੇਖ ਸਕਦੇ ਕਿਸ ਤਰ੍ਹਾਂ ਜਿਹੜੀ ਪੁਲਿਸ ਹੈ ਉਹ ਇੱਥੇ ਤੈਨਾਤ ਕਰ ਦਿੱਤੀ ਗਈ ਆ। ਪਰ ਵੱਡੀ ਗੱਲ ਦੱਸਦੀ ਹੈ ਕਿ ਅਮਿਤ, ਜਿਹੜੇ ਇੱਕ ਸੌ ਚਾਰ ਲੋਕ ਆ ਰਹੇ ਉਹਨਾਂ ਦਾ ਕੋਈ ਵੀ ਰਿਸ਼ਤੇਦਾਰ, ਕੋਈ ਵੀ ਕਰੀਬੀ ਸਾਹਮਣੇ ਨਹੀਂ ਆਇਆ। ਸੋ ਕਿਤੇ ਨਾ ਕਿਤੇ ਕਹਿ ਸਕਦੇ ਚੁਣੌਤੀ ਬਹੁਤ ਵੱਡੀ ਰਹਿਣ ਵਾਲੀ ਹੈ, ਪਰ ਅਮਿਤ ਸਿਲਸਿਲਾ ਸਿਲਸਿਲਾ ਰੁਕੇਗਾ ਨਹੀਂ।
ਲੱਗਦਾ ਕਿ ਬਾਕੀ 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 ਲੋਕ ਜਿਹੜੇ ਇਸ ਇਸ ਵੇਲੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ, ਉਹਨਾਂ ਦੇ ਮਨਾਂ ਦੇ ਵਿੱਚ ਵੀ ਡਰ ਹੋਏਗਾ।
ਉਹ ਡਰੇ ਹੋਏ ਨੇ, ਉਹ ਬਿਲਕੁਲ ਡਰੇ ਹੋਏ ਨੇ, ਸਹਿਮੇ ਹੋਏ ਨੇ, ਪਰ ਸਾਫ਼ ਟਰੰਪ ਨੇ ਕਹਿ ਦਿੱਤਾ, ਚੁਣੌਤੀ ਦੇ ਦਿੱਤੀ ਹੈ ਕਿ ਉਹ ਬਖਸ਼ੇਗਾ ਨਹੀਂ। ਮੈਕਸੀਕੋ ਇੱਕ ਵੱਡਾ ਕਾਰਨ ਹੈਗਾ ਯੂ ਐਸ ਏ ਵਿੱਚ ਜਿਹੜੀ ਇਲੀਗਲ ਜਿਹੜੇ ਲੋਕ ਜਾਂਦੇ ਨੇ, ਕਿਉਂਕਿ ਮੈਕਸੀਕੋ ਕੰਧ ਰਾਹੀਂ ਜਿਹੜੇ ਜਾਂਦੇ ਆ, ਤਾਂ ਉੱਥੇ ਵੀ ਉਹਨਾਂ ਦੀ ਆਪਣੀ ਆਰਮੀ ਤਿੰਨ ਹਜ਼ਾਰ ਪੰਜ ਹਜ਼ਾਰ ਤੋਂ ਵੱਧ ਜਿਹੜੀ ਆਰਮੀ ਆ ਉੱਥੇ ਤੈਨਾਤ ਕਰ ਦਿੱਤੀ ਗਈ। ਤੇ ਮੈਕਸੀਕੋ ਦੇ ਰਾਸ਼ਟਰਪਤੀ ਦੇ ਨਾਲ ਵੀ ਉਸਨੇ ਗੱਲ ਕੀਤੀ ਹੈ ਟਰੰਪ ਨੇ ਕਿ ਉੱਥੇ ਤੁਸੀਂ ਤੈਨਾਤ ਕਰੋ। ਸੋ ਕਹਿ ਸਕਦੇ ਹਾਂ ਕਿ ਜਿਹੜੇ ਲੋਕ ਹੈ ਜੋ ਹਜੇ ਵੀ ਇਲੀਗਲ ਤਰੀਕੇ ਨਾਲ ਯੂ ਐਸ ਏ ਵਿੱਚ ਰਹਿ ਰਹੇ ਆ, ਉਹ ਡਰੇ ਹੋਏ ਨੇ, ਸਹਿਮੇ ਹੋਏ ਨੇ, ਪਰ ਡੋਨਲਡ ਟਰੰਪ ਜੋ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ, ਉਹਨਾਂ ਵੱਲੋਂ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਹਜੇ ਤੇ ਪਹਿਲਾ ਜਿਹੜਾ ਵਿਮਾਨ ਹੈ ਉਹ ਭੇਜਿਆ ਵਾ, ਤੇ ਆਉਣ ਵਾਲੇ ਦਿਨਾਂ ਤੇ ਇਸ ਤਰ੍ਹਾਂ ਜਿਹੜਾ ਵਿਮਾਨ ਹੈ ਕਈ ਉਹ ਵੱਖ-ਵੱਖ ਦੇਸ਼ਾਂ ਲਈ ਰਵਾਨਾ ਕੀਤੇ ਜਾਣਗੇ ਯੂ ਐਸ ਏ ਦੇ ਵੱਲੋਂ।
ਸੋ ਜਿਹੜੇ ਲੋਕ ਹਲੇ ਵੀ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ, ਉਹਨਾਂ ਦੇ ਲਈ ਵੀ ਇੱਕ ਮੁਸ਼ਕਲਾਂ ਵਾਲੇ ਦਿਨ ਜ਼ਰੂਰ ਆਉਣ ਵਾਲੇ ਸਮੇਂ 'ਚ ਹੈ, ਕਿਉਂਕਿ ਜਿਵੇਂ ਇੱਕ ਵਿਮਾਨ ਇੱਕ ਸੌ ਚਾਰ ਲੋਕ ਜਿਹਦੇ ਵਿੱਚ ਭਾਰਤੀ ਸਵਾਰ ਹੈ, ਅਮਰੀਕਾ ਦੁਆਰਾ ਉਹ ਲੋਕਾਂ ਨੂੰ ਵਾਪਸ ਭੇਜਿਆ ਗਿਆ, ਡਿਪੋਰਟ ਕੀਤਾ ਗਿਆ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਕਾਰਵਾਈ ਉਹ ਲੋਕਾਂ 'ਤੇ ਹੋ ਸਕਦੀ ਹੈ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।